ਸਾਡੇ ਗੁਰੂ ਘਰਾਂ ਦੇ ਵਿੱਚ ਲੰਗਰ ਦੇ ਵਿੱਚ ਪੰਗਤ ਦੀ ਮਹਾਨਤਾ ਹੈ। ਸਾਡੇ ਖੜੇ ਹੋ ਕੇ ਖਲੋਣ ਦੀ ਮਹਾਨਤਾ ਨਹੀਂ ਹੈ, ਖਲੋ ਕੇ ਖਾਣ ਦੀ ਮਹਾਨਤਾ ਨਹੀਂ। ਵੈਸਟਰਨ ਕਲਚਰ ਵੱਲ ਆਪਾਂ ਜ਼ਿਆਦਾ ਵੱਧਦੇ ਜਾ ਰਹੇ ਹਾਂ ਤੇ ਕਿਸੇ ਦੇ ਘਰੇ ਚੱਲ ਜਾਈਏ ਨਾ, ਅੱਜ ਕੱਲ੍ਹ ਅਨਾਉਂਸਮੈਂਟ ਹੋਊਗੀ, ਸਾਧ ਸੰਗਤ ਜੀ ਸਾਰੇ ਜਣੇ ਪ੍ਰਸ਼ਾਦਾ ਛਕ ਕੇ ਜਾਇਓ, ਲੰਗਰ ਛਕ ਕੇ ਜਾਇਓ, ਬਾਹਰ ਸਟਾਲ ਲੱਗਿਆ ਹੋਇਆ। ਆਪੇ ਹੀ ਕੜਛੀ ਨਾਲ ਉਹੀ ਜੂਠੀ ਕੜਛੀ ਸਾਧ ਸੰਗਤ ਜੀ ਉਹੀ ਸਾਰੇ ਥਾਲ 'ਚ ਮਾਰ ਕੇ ਉਹੀ ਉਸੇ ਹੱਥ ਨਾਲ ਪਾਈ ਜਾਣਾ, ਆਪੇ ਹੀ ਪਾਈ ਜਾਣਾ, ਆਪੇ ਗਈ ਨਾ। ਕਵੀ ਜੀ ਬਚਨ ਕਰ ਰਹੇ ਨੇ, ਕਹਿੰਦੇ ਪੰਗਤ ਮੈਂ ਜੋ ਭੋਜਨ ਅਚ ਹੈ, ਤਿਨ ਕੋ ਸਤਿਗੁਰ ਅਤਿ ਹੀ ਰੁਚ ਹੈ। ਜੋ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਨੇ, ਉਹਨਾਂ ਤੇ ਗੁਰਾਂ ਦੀ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ। ਪਰ ਇਹ ਸਾਡੇ ਵਿੱਚੋਂ ਅੱਜ ਇਹ ਚੀਜ਼ਾਂ ਚੱਲ ਚੱਲ ਗਈਆਂ ਨੇ, ਸਾਡੇ ਵਿੱਚੋਂ ਇਹ ਮਰਿਆਦਾ ਉੱਡ ਗਈ ਹੈ। ਅੱਜ ਕੱਲ੍ਹ ਤੇ ਕਈਆਂ ਗੁਰੂ ਘਰਾਂ ਵਿੱਚ ਵੀ ਕੁਰਸੀਆਂ ਡਾਹ ਕੇ ਛਕਣ ਲੱਗ ਪਏ ਹਨ। ਗੁਰੂ ਦੇ ਦਰਬਾਰ ਵਿੱਚ ਤੇ ਕੁਰਸੀਆਂ ਲਾਈਆਂ ਹੀ ਲਾਈਆਂ, ਪਰ ਗੁਰੂ ਕਾ ਲੰਗਰ ਵੀ ਨਹੀਂ ਜੇ ਛੱਡਿਆ। ਗੁਰੂ ਕੇ ਲੰਗਰ ਵਿੱਚ ਵੀ ਕੁਰਸੀਆਂ ਡਾਹ ਕੇ ਅਸੀਂ ਪ੍ਰਸ਼ਾਦਾ ਛਕਣ ਲੱਗ ਪਏ ਹਾਂ। ਸਾਡੇ ਲਈ ਇਹ ਬੁਰੀ ਗੱਲ ਹੈ ਗੁਰਮੁਖੋ, ਆਪਣੀ ਰਹਿਤ ਮਰਿਆਦਾ ਤੋਂ ਅਸੀਂ ਭੱਜਦੇ ਜਾ ਰਹੇ ਹਾਂ। ਗੁਰੂ ਦੀ ਖੁਸ਼ੀ ਤਾਂ ਹੈ ਜੇ ਚੌਂਕੜਾ ਮਾਰ ਕੇ ਪ੍ਰਸ਼ਾਦਾ ਛਕਿਆ ਜਾਵੇ, ਵਰਤਾਉਣ ਵਾਲੇ ਸਿੰਘ ਹੋਣ, ਸਤਨਾਮ ਵਾਹਿਗੁਰੂ ਕਹਿ ਕੇ ਪ੍ਰਸ਼ਾਦਾ ਵਰਤੇ, ਪ੍ਰਸ਼ਾਦਾ ਛਕ ਕੇ ਛਕਾ ਰਹੇ ਨੇ ਤੇ ਗੁਰੂ ਮਹਾਰਾਜ ਦੀ ਖੁਸ਼ੀ ਹੈ। ਪੰਗਤ ਮੈਂ ਜੋ ਭੋਜਨ ਅਚ ਹੈ, ਅਚ ਦਾ ਅਰਥ ਹੁੰਦਾ ਛਕਣਾ। ਪੰਗਤ ਵਿੱਚ ਬੈਠ ਕੇ ਜੋ ਭੋਜਨ ਛਕ ਰਹੇ ਨੇ, ਮਹਾਰਾਜ ਕਹਿੰਦੇ ਤਿਨ ਕੋ ਸਤਿਗੁਰ ਅਤਿ ਹੀ ਰੁਚ ਹੈ। ਉਹਨਾਂ ਨੂੰ ਗੁਰੂ ਮਹਾਰਾਜ ਬਹੁਤ ਜ਼ਿਆਦਾ ਪ੍ਰਸੰਨਤਾ ਨਾਲ ਵੇਖਦੇ ਨੇ, ਉਹਨਾਂ ਨੂੰ ਗੁਰੂ ਦੀ ਖੁਸ਼ੀ ਪ੍ਰਾਪਤ ਹੁੰਦੀ। ਆਪਾਂ ਸੰਗਤ ਪੰਗਤ ਨੂੰ ਇੱਕ ਰਲ ਮਿਲ ਹੀ ਕਰ ਦਿੱਤਾ ਹੈ। ਤੇ ਮੈਂ ਆਇਆ ਸਾਂ ਵੀ ਇੱਥੇ ਟਰੇਆਂ ਵਿੱਚ, ਬੋਤਲਾਂ ਵਿੱਚ ਅੰਦਰ ਹੀ ਸਾਧ ਸੰਗਤ ਜੀ ਜਲ ਵਰਤਾਈ ਜਾਂਦੇ ਸੀ। ਐਸਾ ਕਾਰਜ ਨਹੀਂ ਕਰਨਾ ਚਾਹੀਦਾ ਹੈ। ਜੋ ਜਲ ਪਾਣੀ ਛਕਣ ਛਕਾਉਣ ਹੈ, ਇਹ ਲੰਗਰ ਵਿੱਚ ਪੰਗਤ ਵਿੱਚ ਹੀ ਸ਼ੋਭਦਾ ਹੈ। ਇੱਕ ਪਾਸੇ ਕਥਾ ਹੋ ਰਹੀ ਹੈ, ਕੀਰਤਨ ਹੋ ਰਿਹਾ ਹੈ, ਤਾਂ ਸੰਗਤ ਦਾ ਸਾਰਾ ਧਿਆਨ ਜਿਹੜਾ ਉਹ ਉਧਰ ਟਰੇ ਵੱਲ ਹੈ, ਪਾਣੀ ਵੱਲ ਹੈ, ਵੀ ਕਦੋਂ ਪਾਣੀ ਲੈ ਕੇ ਸਾਡੇ ਕੋਲ ਆਵੇ ਤੇ ਅਸੀਂ ਛਕੀਏ। ਇੱਦਾਂ ਨਹੀਂ ਕਰਨਾ ਚਾਹੀਦਾ। ਲੰਗਰ ਵਿੱਚ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੋ। ਜਦੋਂ ਗੁਰੂ ਕੀ ਸੰਗਤ ਵਿੱਚ ਆਉਣਾ ਹੈ, ਉਦੋਂ ਪਹਿਲਾਂ ਹੀ ਆਪਣੀ ਲੋੜ ਅਨੁਸਾਰ ਜਲ ਪਾਣੀ ਪ੍ਰਸ਼ਾਦਾ ਛਕ ਕੇ ਫੇਰ ਸਾਨੂੰ ਬੈਠਣਾ।